ਸੁਜਾਨਪੁਰ ਦੇ ਪਿੰਡ ਜੰਮੂ ਕਲਿਆਰੀ ਵਿਖੇ ਮ੍ਰਿਤਕ ਦੇ ਦੇਹ ਛੱਡ ਐਂਬੂਲੈਂਸ ਹੋਈ ਫਰਾਰ, ਇਲਾਕੇ 'ਚ ਦਹਿਸ਼ਤ ਦਾ ਮਾਹੌਲ, ਪਤਨੀ ਨੇ ਸਹੁਰੇ ਪਰਿਵਾਰ ਜ਼ਮੀਨ ਖਾਤਰ ਮਾਰਨ ਦੇ ਲਗਾਏ ਆਰੋਪ, ਪੁਲਿਸ ਕਰ ਰਹੀ ਮਾਮਲੇ ਦੀ ਜਾਂਚ, ਭਰਾਵਾਂ ਨੇ ਭਾਈ ਦੀ ਪਤਨੀ ਅਤੇ ਉਸ ਦੇ ਪੇਕੇ ਪਰਿਵਾਰ ਤੇ ਮਾਰ ਕੁੱਟ ਦੇ ਲਗਾਏ ਆਰੋਪ। ਸੁਜਾਨਪੁਰ ਦੇ ਪਿੰਡ ਜੰਮੂ ਕਲਿਆਰੀ ਵਿਖੇ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦ ਇੱਕ ਨਿੱਜੀ ਹਸਪਤਾਲ ਦੀ ਐਂਬੂਲੈਂਸ ਇੱਕ ਮ੍ਰਿਤਕ ਦੇਹ ਨੂੰ ਉਸ ਦੇ ਘਰ ਛੱਡ ਨਿਕਲ ਗਈ। ਇਸ ਸਬੰਧੀ ਜਦ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਘਰ ਦੇ ਵਿੱਚ ਪਰੇਸ਼ਾਨੀ ਚਲੀ ਆ ਰਹੀ ਸੀ, ਜਿਸ ਤੇ ਚੱਲਦੇ ਅਕਸਰ ਹੀ ਪਰਿਵਾਰਕ ਮੈਂਬਰ ਆਪਸ 'ਚ ਲੜਦੇ ਰਹਿੰਦੇ ਸੀ ਅਤੇ ਅੱਜ ਸਵੇਰੇ ਇੱਕ ਐਂਬੂਲੈਂਸ ਚੌਹਾਨ ਹਸਪਤਾਲ ਤੋਂ ਆਈ, ਜਿਸ ਵਿੱਚ ਇੱਕ ਡੈੱਡ ਬੋਡੀ ਪਈ ਹੋਈ ਸੀ, ਜਿਸ ਨੂੰ ਬਾਹਰ ਕੱਢ ਘਰ ਦੇ ਵਿੱਚ ਰੱਖਿਆ। ਦੱਸਿਆ ਜਾ ਰਿਹਾ ਕਿ ਐਂਬੂਲੈਂਸ 'ਚ ਇੱਕ ਔਰਤ ਅਤੇ ਐਂਬੂਲੈਂਸ ਦਾ ਡਰਾਈਵਰ ਸੀ, ਜਿਨ੍ਹਾਂ ਮ੍ਰਿਤਕ ਦੇਹ ਨੂੰ ਘਰ ਰੱਖਿਆ ਅਤੇ ਫਰਾਰ ਹੋ ਗਏ। ਜਦੋਂ ਮ੍ਰਿਤਕ ਦੇਹ ਨੂੰ ਉਸ ਦੀ ਪਤਨੀ ਨੇ ਵੇਖਿਆ ਤਾਂ ਘਰ ਵਿੱਚ ਮਾਤਮ ਦਾ ਮਾਹੌਲ ਬਣ ਗਿਆ। ਇਸ ਮੌਕੇ ਮ੍ਰਿਤਕ ਦੀ ਪਤਨੀ ਨੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਉਸ ਦੇ ਪਤੀ ਦੀ ਮੌਤ ਦੇ ਜ਼ਿੰਮੇਦਾਰ ਉਹਨਾਂ ਭਰਾ ਹਨ, ਕਿਉਂਕਿ ਜ਼ਮੀਨ ਨੂੰ ਲੈ ਕੇ ਉਹਨਾਂ ਦੇ ਪਤੀ ਦਾ ਝਗੜਾ ਆਪਣੇ ਭਰਾਵਾਂ ਨਾਲ ਚੱਲ ਰਿਹਾ ਸੀ। ਉੱਥੇ ਹੀ ਜਦੋਂ ਦੂਜੇ ਪਾਸੇ ਮ੍ਰਿਤਕ ਦੇ ਭਰਾ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਮੇਰਾ ਭਰਾ ਮੇਰੀ ਭਾਬੀ ਤੋਂ ਪਰੇਸ਼ਾਨ ਸੀ, ਜਿਸ ਵਜ੍ਹਾ ਨਾਲ ਘਰ 'ਚ ਅਕਸਰ ਕਲੇਸ਼ ਰਹਿੰਦਾ ਸੀ ਅਤੇ ਅੱਜ ਜਦੋਂ ਅਸੀਂ ਬਾਹਰ ਆਇਆ ਭਰਾ ਦੀ ਮ੍ਰਿਤਕ ਦੇਹ ਨੂੰ ਵੇਖਿਆ। ਉਹਨਾਂ ਦੱਸਿਆ ਕਿ ਭਰਾ ਦੇ ਘਰ ਤੋਂ ਕਰੀਬ 1 ਕਿਲੋਮੀਟਰ ਦੂਰ ਰਹਿੰਦੇ ਨੇ ਅਤੇ ਸਥਾਨਕ ਲੋਕਾਂ ਤੋਂ ਪਤਾ ਚੱਲਿਆ ਹੈ ਕਿ ਮਰੇ ਭਰਾ ਦੀ ਪਤਨੀ ਅਤੇ ਉਸ ਦੇ ਪੇਕੇ ਪਰਿਵਾਰ ਵੱਲੋਂ ਉਸ ਨਾਲ ਮਾਰਕੁੱਟ ਕਰ ਘਰ 'ਚ ਬੰਦ ਕੀਤਾ ਹੋਇਆ ਸੀ ਅਤੇ ਮੌਕਾ ਵੇਖ ਉਹ ਘਰੋਂ ਨਿਕਲ ਗਿਆ ਅਤੇ ਅੱਜ ਉਸ ਦੀ ਮ੍ਰਿਤਕ ਦੇਹ ਘਰ ਪਰਤੀ ਹੈ। ਇਸ ਸਬੰਧੀ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਪਿੰਡ ਜੰਮੂ ਕਲਿਆਰੀ ਦੇ ਇੱਕ ਘਰ 'ਚ ਐਂਬੂਲੈਂਸ ਇੱਕ ਮ੍ਰਿਤਕ ਦੇਹ ਛੱਡ ਕੇ ਗਈ ਹੈ, ਜੋ ਕਿ ਚੌਹਾਨ ਹਸਪਤਾਲ ਤੋਂ ਆਈ ਸੀ। ਉਹਨਾਂ ਕਿਹਾ ਕਿ ਇਸ ਸਬੰਧੀ ਜਦ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਹਸਪਤਾਲ 'ਚ ਦਾਖਲ ਨਹੀਂ ਕਰਵਾਇਆ ਗਿਆ, ਜਿਸ ਦੇ ਚੱਲਦੇ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਸ਼ਖਸ ਨੂੰ ਹਸਪਤਾਲ 'ਚ ਦਾਖਲ ਕਿਸ ਨੇ ਕਰਵਾਇਆ ਅਤੇ ਇਹ ਸ਼ਖਸ ਬਿਮਾਰੀ ਦੀ ਵਜ੍ਹਾ ਨਾਲ ਮਰਿਆ ਹੈ ਜਾਂ ਫੇਰ ਕਿਸੇ ਨੇ ਇਸ ਦਾ ਕਤਲ ਕੀਤਾ ਹੈ।
ਕੀ ਗੱਲਬਾਤ ਹੋਈ ਹੈ ਜਿਹੜੀ ਡੈੱਡ ਬੋਡੀ?
ਗੱਲ, ਮੇਰਾ ਪਹਿਲਾਂ ਬੇਟਾ ਪੂਰਾ ਹੋਇਆ। ਮੈਂ ਤਾਂ ਬੇਹੋਸ਼ ਪਈ ਰਹਿੰਦੀ ਸੀ, ਬਿਮਾਰ ਰਹਿੰਦੀ ਸੀ। ਕਿਸੇ ਨੇ ਨੀ ਮੈਨੂੰ, ਉਹਦੇ ਭਰਾਵਾਂ ਨੇ, ਨਾ ਮੇਰੀ ਜਠਾਣੀਆਂ ਦਰਾਣੀਆਂ, ਕਿਸੇ ਨੇ ਨੀ ਪੁੱਛਿਆ ਮੈਨੂੰ ਆ ਕੇ। ਮੈਂ ਤਾਂ ਬੇਹੋਸ਼ ਰਹਿੰਦੀ ਸੀ। ਮਾੜੀ ਜਿਹੀ ਹੋਸ਼ ਆਈ ਮੈਨੂੰ, ਮੈਂ ਆਪਣੇ ਪੇਕਿਆਂ ਨੂੰ ਫੋਨ ਕੀਤਾ, ਉਹ ਲੈ ਕੇ ਗਏ। ਮੇਰਾ ਤੇ ਇਲਾਜ ਚੱਲ ਰਿਹਾ ਸੀ। ਵੱਡਾ ਭਰਾ ਕਹਿੰਦਾ, ਸੰਜੂ ਨੂੰ ਤੇ ਤੂੰ ਨਾ ਜੋਤੀ ਨੂੰ ਨਾ ਇੱਥੇ ਭੇਜਿਆ ਇਸ ਘਰ 'ਚ। ਬੇਟਾ ਹੁਣ ਵੀ ਇਹ ਠੀਕ ਸੀਗੇ। ਇਹ ਵੱਡਾ ਨੂੰ ਇੱਥੋਂ ਲੈ ਕੇ ਗਿਆ, ਇਹਨਾਂ ਨੇ ਰਲ ਕੇ ਮਾਰਿਆ ਸਾਰਿਆਂ ਨੇ ਮੇਰੇ ਬੰਦੇ ਨੂੰ ਵੀ। ਜਾਇਦਾਦ ਪਿੱਛੇ ਫੇਰਿਆ ਸਾਰੇ। ਤਾਈ ਕਹਿੰਦੇ ਕਿ ਬੇਟੇ ਦਾ ਸੰਸਕਾਰ ਵੀ ਉੱਥੇ ਹੀ ਕਰਿਓ ਪੇਕੇ ਹੀ।
ਅੱਜ ਕੋਈ ਡੈੱਡ ਬੋਡੀ ਲੈ ਕੇ ਆਇਆ, ਕੌਣ ਲੈ ਕੇ ਆਇਆ?
ਮੈਨੂੰ ਨੀ ਪਤਾ ਭਾਜੀ, ਗੇਟ ਖੜਕਿਆ, ਮੈਂ ਖੋਲ੍ਹਿਆ, ਐਂਬੂਲੈਂਸ ਆਈ ਹੈ, ਮੈਨੂੰ ਨਹੀਂ ਪਤਾ ਹੈਗਾ। ਉੱਥੇ ਰੱਖ ਕੇ ਚੱਲ ਗਈ, ਮੈਂ ਕੱਲੀ ਘਰ ਹੀ।
ਕੀ ਲੱਗਦਾ ਤੁਹਾਨੂੰ, ਕੀ ਹੋਇਆ ਇਹਦੇ ਨਾਲ?
ਮੈਨੂੰ ਲੱਗਦਾ ਇਹਨਾਂ ਨੇ ਰਲ ਕੇ ਮਾਰਿਆ ਮੇਰੇ ਬੰਦੇ ਨੂੰ ਸਾਰਿਆਂ ਨੇ, ਸਾਰੇ ਰਲ ਨੇ ਮੇਰੇ ਬੰਦੇ ਨਾਲ ਮਾਰਿਆ ਇਹਨਾਂ ਨੇ ਹੀ।
ਕਿਹਨਾਂ ਨੇ ਮਾਰਿਆ?
ਮੇਰੇ ਜੇਠ ਹੁਣੇ ਸਾਰੇ ਰਲੇ ਨੇ, ਦੋ ਕੁੜੀਆਂ ਹੋਰ ਵੀ ਆ ਕਲਿਆਰੀ ਦੀਆਂ। ਉਹੀ ਐਂਬੂਲੈਂਸ ਵਾਲੇ ਮੈਨੂੰ ਕਹਿ ਕੇ ਗਏ ਆ ਕਿ ਉਹ ਕੁੜੀਆਂ ਰੇ ਕਰਦੀਆਂ ਹੀ ਹੋ ਚੁੱਕਣ। ਮੈਂ ਉਹਨਾਂ ਕੋਲ ਮੇਰਾ ਨੰਬਰ ਵੀ ਆਈ, ਉਹਨਾਂ ਨੇ ਮੈਨੂੰ ਵੀ ਨੀ ਫੋਨ ਕਰਕੇ ਦੱਸਿਆ ਕੀ ਗੱਲ ਹੈ, ਕੀ ਨਹੀਂ। ਘਰੋਂ ਚੰਗੇ ਭਲੇ ਹੀ ਇੱਥੇ।
ਕਿੰਨੀ ਦੇਰ ਦੀ ਰੰਜਿਸ਼ ਚੱਲਦੀ ਪਈ ਸੀ ਇਹਦੇ ਨਾਲ?
ਮੈਂ ਤੇ ਹੁਣ ਆਈ ਹਾਂ, 15 ਦਿਨ ਹੋਏ ਨੇ ਮੈਂ ਹੁਣ ਆਈ ਹਾਂ। ਮੈਂ ਬਿਮਾਰ ਹੀ, ਫਿਰ ਮੈਂ ਆਪਣੇ ਮਾਂ ਪਿਓ ਨੂੰ ਕਹਿਣਾ ਸੀ ਦਵਾਈ ਵੱਲੋਂ, ਦਵਾਈ ਲੈ ਕੇ ਆਈ ਹਾਂ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੈਂ ਇਹ ਕਹਿੰਦੀ ਕਿ ਮੈਨੂੰ ਇਨਸਾਫ ਦਿੱਤਾ ਜਾਏ। ਮੈਨੂੰ ਮੇਰੇ ਬੱਚੇ ਨੂੰ ਮਰਵਾੜਿਆ, ਹੁਣ ਮੈਂ ਮੇਰੇ ਬੰਦੇ ਨੂੰ ਮਰਵਾੜਿਆ ਇਹਨਾਂ ਨੇ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਸਰ, ਇਹ ਕੀ ਗੱਲਬਾਤ ਹੋਈ, ਕੀ ਮਾਮਲਾ ਹੈ?
ਇਹ ਮਾਮਲਾ ਇਹਨਾਂ ਦਾ ਬੰਦੇ ਜਨਾਨੀ ਆਪਸ 'ਚ ਝਗੜਾ ਸੀ ਜੀ, ਭਰਾ ਆ ਸਾਡਾ ਇਹ, ਤੇ ਇਹਨਾਂ ਦਾ ਆਪਸ 'ਚ ਝਗੜਾ ਸੀਗਾ ਤੇ ਸਾਨੂੰ ਤਾਂ ਪਤਾ ਨਹੀਂ ਕੁਛ ਵੀ। ਅਸੀਂ ਤੇ ਇਹਦੇ ਲਾਗੇ ਥੋੜ੍ਹਾ, ਸਾਡਾ ਘਰ ਇਹਦੇ ਤੋਂ ਥੋੜ੍ਹੀ ਦੂਰ ਹੈ, 1 ਕਿਲੋਮੀਟਰ ਦੂਰ ਹੈ। ਇਹਨਾਂ ਨੇ ਉਹਨੂੰ ਮਾਰ ਕਟਾਈ ਕਰਕੇ ਤੇ ਸਹੁਰੇ ਆਏ ਆ, ਉਹਨਾਂ ਨੇ ਮਾਰ ਕਟਾਈ ਕੀਤੀ ਇਹਦੇ ਨਾਲ। ਮਾਰ ਕਟਾਈ ਕਰਕੇ ਇਹਨੂੰ ਕਮਰੇ 'ਚ ਕਿਤੇ ਡੱਕਿਆ ਹੋਇਆ ਸੀ। ਉਹ ਜਾਨ ਬਚਾ ਕੇ ਆਪਣੀ ਘਰੋਂ ਕਿਤੇ ਨਿਕਲ ਗਿਆ, ਜੋ ਪਤਾ ਲੱਗਿਆ ਸਾਨੂੰ ਅੱਜ। ਸਾਨੂੰ ਸਵੇਰੇ ਪਤਾ ਲੱਗਿਆ ਜਿਸ ਵੇਲੇ ਐਂਬੂਲੈਂਸ ਨੂੰ ਲੈ ਕੇ ਆ ਗਈ ਹੈ ਘਰ, ਇਹਦੀ ਡੈੱਡ ਬੋਡੀ ਨੂੰ ਕਹਿੰਦੇ ਆ ਪੂਰਾ ਹੋ ਗਿਆ। ਤੇ ਹੁਣ ਆਹ ਗਲੀ ਮੁਹੱਲੇ ਵਾਲਿਆਂ ਨੂੰ ਪਤਾ ਲੱਗਿਆ ਵੀ ਇਹਦੇ ਨਾਲ ਤੇ ਮਾਰ ਕਟਾਈ ਬਹੁਤ ਹੋਈ ਹੈ ਤੇ ਗਲੀ ਦੇ ਵਿੱਚ ਇਹਨਾਂ ਨੂੰ ਸ਼ਰੇਆਮ ਕੁੱਟਿਆ ਇਹਨਾਂ ਨੇ ਚਾਰ ਪੰਜ ਜਣਿਆਂ ਨੇ। ਇਹਦੇ ਸਾਲਾ ਸੀਗਾ, ਸਾਲੀ ਸੀਗੀ, ਉਹਦਾ ਮੁੰਡਾ ਸੀਗਾ, ਉਹਦੀ ਕੁੜੀ ਸੀਗੀ। ਇਹਨਾਂ ਨੇ ਚਾਰ ਪੰਜ ਜਣਿਆਂ ਰਲ ਕੇ ਤੇ ਬੜਾ ਕੁੱਟਿਆ ਜੀ ਉਹਨੂੰ। ਤੇ ਉਹਦੇ ਪਤਾ ਨਹੀਂ ਗੁੱਝੀ ਸੱਟ ਲੱਗ ਗਈ, ਕੁਛ ਕੀ ਹੋ ਗਿਆ, ਉਹ ਵਿਚਾਰਾ ਨਹੀਂ ਸਹਿ ਸਕਿਆ, ਇੰਨੇ ਬੇਦਰਦੀ ਨਾਲ ਕੁੱਟਿਆ ਸੀਗਾ ਉਹਨੂੰ, ਨਹੀਂ ਸਹਿ ਸਕਿਆ, ਦਮ ਦੇ ਗਿਆ ਜੀ।
ਡੈੱਡ ਬੋਡੀ ਲੈ ਕੇ ਕੌਣ ਆਇਆ ਸੀ?
ਡੈੱਡ ਬਾਡੀ ਇੱਕ ਐਂਬੂਲੈਂਸ ਛੱਡ ਕੇ ਗਈ ਹੈ ਜੀ, ਚੌਹਾਨ ਮੈਡੀਸਿਟੀ ਤੋਂ ਆਈ ਆ, ਉਹ ਛੱਡ ਕੇ ਗਏ ਆ।
ਨਾਲ ਆ ਗਏ ਕੋਈ?
ਨਾਲ ਇੱਕ ਲੇਡੀ ਸੀਗੀ ਜਿਹੜੀ ਛੱਡ ਕੇ ਤੇ ਇੱਥੋਂ ਇੱਕਦਮ ਹੀ ਗਾਇਬ ਹੋ ਗਈ ਆ, ਉਹ ਸਾਡੀ ਪਛਾਣ 'ਚ ਨਹੀਂ ਹੈਗੀ ਉਹ।
ਕੱਲੀ ਸੀ ਉਹ?
ਕੱਲੀ ਸੀਗੀ, ਕੱਲੀ ਸੀਗੀ ਜੀ ਉਹ। ਉਹ ਐਂਬੂਲੈਂਸ ਵਾਲੇ ਉਤਾਰ ਕੇ ਗਏ ਆ ਜੀ।
ਇਹ ਕੌਣ ਲੱਗਦਾ ਜਿਹਦੇ ਘਰ ਡੈੱਡ ਬੋਡੀ ਪਈ?
ਇਹ ਇਹਦਾ ਆਪਣਾ ਘਰ ਹੈ ਜੀ, ਇਹਦੀ ਜਨਾਨੀ ਅੰਦਰ ਹੈ, ਪਰ ਇਹ ਗੇਟ ਵੀ ਨਹੀਂ ਖੋਲ੍ਹਦੀ ਪਈ ਸੀਗੀ ਡੈੱਡ ਬਾਡੀ ਵਾਸਤੇ। ਉਹ ਜ਼ਬਰਦਸਤੀ ਉਹਨਾਂ ਨੇ ਗੇਟ ਖੁਲ੍ਹਾ ਕੇ ਡੈੱਡ ਬਾਡੀ ਅੰਦਰ ਜ਼ਬਰਦਸਤੀ ਉਤਾਰ ਕੇ ਗਏ ਆ।
ਕੀ ਲੱਗਦਾ, ਕਤਲ ਹੋਇਆ ਜਾਂ?
ਇਹ ਬਿਲਕੁਲ ਕਤਲ ਹੋਇਆ ਜੀ ਇਹ।
ਕਤਲ ਹੋਇਆ, ਕੀ ਮਾਮਲਾ ਸਰ?
ਦੇਖੋ, ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕੋਈ ਐਂਬੂਲੈਂਸ ਤੇ ਇੱਕ ਡੈੱਡ ਬੋਡੀ ਇੱਕ ਜਿਹੜੀ ਆ ਆਈ ਹੈ ਜੰਮੂ ਕਲਿਆਰੀ। ਉਹ ਇਨਫੋਰਮੇਸ਼ਨ ਮਿਲਣ ਤੇ ਅਸੀਂ ਇੱਥੇ ਮੌਕੇ ਤੇ ਆਏ ਹਾਂ ਤੇ ਪਤਾ ਲੱਗਾ ਕਿ ਵਿਨੋਦ ਕੁਮਾਰ ਸਨ ਆਫ ਬੂਆ ਦਾਸ ਵਾਸੀ ਜੰਮੂ ਕਲਿਆਰੀ ਦਾ ਜੀ, ਤੇ ਬੋਡੀ ਉਹਦੀ ਸਰ ਡੈੱਡ ਬੋਡੀ ਇੱਥੇ ਆਈ ਹੈ ਤੇ ਅਸੀਂ ਇੱਥੇ ਆਏ ਹਾਂ। ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ ਕਿ ਕੀ ਗੱਲਬਾਤ ਹੋਈ ਹੈ, ਕਿਉਂਕਿ ਜਿਹੜਾ ਲੇਡੀ ਇਹ ਕਹਿ ਰਹੀ ਹੈ, ਜਿਹੜੀ ਉਹਦੀ ਵਾਈਫ ਕਹਿ ਰਹੀ ਹੈ ਕਿ ਮੈਂ ਵੀ ਨਹੀਂ ਦਾਖਲ ਕਰਾਇਆ, ਜਿਹੜੇ ਉਹਦਾ ਬ੍ਰਦਰ ਕਹਿ ਰਿਹਾ ਕਿ ਅਸੀਂ ਵੀ ਦਾਖਲ ਨਹੀਂ ਕਰਾਇਆ, ਤੇ ਅਸੀਂ ਬਸ ਉਹ ਦੇਖ ਰਹੇ ਹਾਂ। ਉਹਦੇ ਗੋਡੇ ਤੇ ਸੱਟ ਹੈਗੀ ਹੈ ਇੱਕ, ਬਾਕੀ ਅਸੀਂ ਦੇਖ ਰਹੇ ਹਾਂ ਗਾਂਹ ਆਪਾਂ ਜੋ ਵੈਰੀਫਾਈ ਹੋ ਕੇ ਬਾਕੀ ਬਿਆਨ ਜੋ ਲੈ ਕੇ ਅਗਲੀ ਕਾਰਵਾਈ ਆਪਾਂ ਕਰਨੀ ਹੈ।
ਸਰ, ਜਿਹੜੇ ਕਹਿੰਦੇ ਪਏ ਆ ਕਿ ਸਵੇਰੇ ਡੈੱਡ ਬੋਡੀ ਰੱਖ ਕੇ ਚਲੇ ਗਏ, ਕੌਣ ਸੀ ਉਹ?
ਹਾਂਜੀ?
ਕਿਹੜੇ ਡੈੱਡ ਬੋਡੀ ਰੱਖ ਕੇ ਚਲੇ ਗਏ, ਕੌਣ ਸੀ ਉਹ?
ਡੈੱਡ ਬੋਡੀ ਕਹਿੰਦੇ ਜੀ ਇੱਕ ਐਂਬੂਲੈਂਸ ਵਾਲਾ ਜਿਹੜੇ ਸਟਾਫ ਆ ਉਹਨਾਂ ਦਾ, ਇੱਕ ਲੇਡੀ ਕੋਈ ਸੀਮਾ ਕਹਿ ਰਹੇ ਜੀ।
ਕਿਹੜੇ ਹਸਪੀਟਲ ਤੋਂ ਆਈ ਸੀ ਐਂਬੂਲੈਂਸ?
ਚੌਹਾਨ ਮੈਡੀਸਿਟੀ ਕੋਟਲੀ ਤੋਂ ਆਈ ਬੋਡੀ।